ਹallelujah ਹallelujah ਪਰਮੇਸ਼ਰ ਦੀ ਬਹੁਤ ਵੱਡੀ ਕਿਰਪਾ ਤੇ ਅਨੁਗ੍ਰਹਿ ਤੁਹਾਡਾ ਅੱਜ ਅਸੀਂ ਪਰਮੇਸ਼ਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਤੌਰ ਤੇ ਤੁਹਾਡੇ ਬੱਚਿਆਂ ਦਾ ਯੁੱਧ ਯਹਵਾ ਦਾ ਹੈ ਹallelujah ਹallelujah ਸੋ ਯੁੱਧ ਯਹਵਾ ਦਾ ਹੈ ਅੱਜ ਸੇ ਪਰਮੇਸ਼ਰ ਚਾਹੇ ਕੋਈ ਵੀ ਯੁੱਧ ਤੁਹਾਡੀ ਲਾਈਫ ਚ ਚੱਲ ਰਿਹਾ ਕੋਈ ਵੀ ਲੜਾਈ ਤੁਹਾਡੀ ਲਾਈਫ ਦੇ ਵਿੱਚ ਤੁਹਾਡੀ ਜ਼ਿੰਦਗੀ ਚ ਚੱਲ ਰਹੀ ਆ ਤੁਸੀਂ ਕਿਸੇ ਵੀ ਮੁਸ਼ਕਿਲ ਦੇ ਵਿੱਚ ਹੋ ਅਗਰ ਤੁਸੀਂ ਉਸ ਲੜਾਈ ਨੂੰ ਤੁਹਾਡੀ ਲਾਈਫ ਚ ਚੱਲ ਰਹੀ ਉਸ ਪਰੇਸ਼ਾਨੀ ਨੂੰ ਉਸ ਸਮੱਸਿਆ ਨੂੰ ਪਰਮੇਸ਼ਵਰ ਦੇ ਅੱਗੇ ਸਮਰਪਣ ਕਰ ਦਿਓਗੇ ਤਾਂ ਉਹ ਤੁਹਾਡੀ ਨਹੀਂ ਰਹੇਗੀ ਉਹ ਪਰਮੇਸ਼ਵਰ ਦੀ ਹੋ ਜੇਗੀ ਮੁਸ਼ਕਿਲ ਦੇ ਵਿੱਚ ਪਰ ਪ੍ਰਭੂ ਤੁਹਾਨੂੰ ਅਗਰ ਉਸ ਹਰੇਕ ਚੀਜ਼ ਵਿੱਚ ਫਤਿਹ ਬਖਸ਼ਣਗੇ ਜੋ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਸਮਰਪਿਤ ਕਰ ਦਿਓਗੇ ਹallelujah वचन 'ਚ ਲਿਖਿਆ ਆਪਣੇ ਸਾਰੇ ਬੋਝ ਉਹਦੇ ਉੱਤੇ ਸੁੱਟ ਦੇ ਕਿਹਦੇ ਉੱਤੇ ਪਰਮੇਸ਼ਵਰ ਦੇ ਉੱਤੇ ਕਿਉਂਕਿ ਉਹਨੂੰ ਤੇਰੀ ਪਰਵਾਹ ਆ ਹallelujah ਸੋ ਜੋ ਵੀ ਤੁਹਾਡੇ ਬੋਝ ਆ ਜੋ ਵੀ ਤੁਹਾਡੇ ਫਿਕਰ ਆ ਜੋ ਵੀ ਤੁਹਾਡੇ ਗਾਮੇ ਆ ਪਰੇਸ਼ਾਨੀਆਂ ਆ ਕਮੀਆਂ ਘਟੀਆਂ ਲਾਚਾਰੀਆਂ ਦੁੱਖ ਮੁਸੀਬਤਾਂ ਅੱਜ ਤੁਸੀਂ ਪਰਮੇਸ਼ਵਰ ਦੇ ਚਰਨਾ ਤੇ ਰੱਖ ਦਿਓ ਸੋ ਜੋ ਵੀ ਤੁਹਾਡੇ ਬੋਝ ਆ ਪ੍ਰਭੂ ਤੁਹਾਡੇ ਫਿਕਰ ਤੁਹਾਨੂੰ ਅੱਜ ਆਜ਼ਾਦ ਕਰੂਗੇ ਕਿਉਂਕਿ ਵਚਨ ਚ ਲਿਖਿਆ ਹੈ ਥੱਕੇ ਮਾਨਦੇ ਤੇ ਬੋਝੇ ਠਾਂ ਦੱਬਿਓ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ ਬਹੁਤ سارے ਲੋਕ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਤਾਂ ਆਉਂਦੇ ਆ ਅੱਜ ਆਜ਼ਾਦ ਕਰੂਗੇ ਉਹ ਆਪਣੇ ਨਾਲ ਸਾਰਾ ਕੁਝ ਲੈ ਕੇ ਆਉਂਦੇ ਆ ਬੋਝ ਗਮ ਚਿੰਤਾ ਪਰ ਵਾਪਸ ਨਾਲ ਹੀ ਗੰਡ ਬੱਜੀ ਦੀ ਬੱਜੀ ਫੇਰ ਨਾਲ ਹੀ ਲੈ ਜਾਂਦੇ ਆ ਆਰਾਮ ਦੇਵਾਂਗੇ ਅੱਜ ਹਰ ਇੱਕ ਉਹ ਚੀਜ਼ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਪਰੇਸ਼ਾਨ ਕਰ ਰਹੀ ਆ ਅੱਜ ਤੁਸੀਂ ਉਹ ਵਾਪਸ ਨਹੀਂ ਲੈ ਕੇ ਜਾਣੀ ਅੱਜ ਤੁਸੀਂ ਉਹ ਪਰਮੇਸ਼ਵਰ ਨੂੰ ਦੇ ਦੇਣੀ ਆ ਕਿਉਂਕਿ ਉਹ ਸਮਰਥੀ ਆ ਕਿਉਂ ਤੁਹਾਡੇ ਦੁੱਖਾਂ ਨੂੰ ਚੁੱਕੇ ਤੇ ਤੁਹਾਨੂੰ ਆਜ਼ਾਦ ਕਰੇ ਹallelujah ਉਹ ਸਾਮਰਥਿਆ ਕਿਉਂ ਤੁਹਾਡੀ ਬਿਮਾਰੀ ਨੂੰ ਚੁੱਕੇ ਤੇ ਤੁਹਾਨੂੰ ਸ਼ਿਫਾ ਬਖਸ਼ੇ ਉਹਦੇ ਅੰਦਰ ਸਾਰੀ ਸਾਮਰਥਿਆ ਕਿਉਂਕਿ ਉਹ ਜੋ ਤੁਹਾਨੂੰ ਭਾਰੀ ਲੱਗਦਾ ਹੈ ਜੋ ਤੁਹਾਨੂੰ ਮੁਸ਼ਕਿਲ ਲੱਗਦਾ ਜੋ ਤੁਹਾਨੂੰ ਬੋਝ ਲੱਗਦਾ ਹੈ ਹallelujah ਪਰਮੇਸ਼ੁਰ ਉਹ ਸਭ ਕੁਝ ਚੁੱਕਣ ਦੇ ਲਈ ਸਾਮਰਥਿਆ ਹallelujah ਸ਼ਿਫਾ ਬਖਸ਼ੇ ਜਿਵੇਂ ਇੱਕ ਮਾਂ ਆਪਣੇ ਬੱਚੇ ਦੀ ਬਹੁਤ ਲੁੱਕ ਆਫਟਰ ਕਰਦੀ ਹੈ ਬਹੁਤ ਪਰਵਾਹ ਕਰਦੀ ਆ ਤੁਹਾਨੂੰ ਬਹੁਤ ਲੱਗਦਾ ਆ ਤੇ ਜੇ ਕਿਤੇ ਨਿਆਣਾ ਬਿਸਤਰਾ ਗਿੱਲਾ ਕਰ ਦਿੰਦਾ ਆ ਉਹ ਗਿੱਲੇ ਪਾਸੇ ਆਪ ਪੈ ਜਾਂਦੀ ਆ ਤੇ ਸੁੱਕੇ ਪਾਸੇ ਉਹਨੂੰ ਪਾ ਦਿੰਦੀ ਆ ਇੱਕ ਮਾਂ ਅਬ ਇੰਨਾ ਹੀ ਸਗੋ ਇਸ ਤੋਂ ਵੀ ਵੱਧ ਕਿਉਂਕਿ ਵਚਨ ਚ ਲਿਖਿਆ ਸਾਡਾ ਪਰਮੇਸ਼ਵਰ ਮਾਂ ਨਾਲੋਂ ਵੀ ਵੱਧ ਪ੍ਰੇਮ ਕਰਨ ਵਾਲਾ ਪਰਮੇਸ਼ਵਰ ਆ ਇੱਥੇ ਪਾਸੇ ਆਪ ਪੈ ਜਾਂਦੀ ਆ ਤੇ ਸੁੱਕੇ ਇੰਨਾ ਹੀ ਪਰਮੇਸ਼ਵਰ ਜੀ ਸਾਡੇ ਨਾਲ ਪਿਆਰ ਕਰਦੇ ਆ ਸਾਡੀ ਪਰਵਾਹ ਕਰਦੇ ਆ ਪ੍ਰਭੂ ਯਿਸੂ ਮਸੀਹ ਨੇ ਕਿੰਨਾ ਪ੍ਰੇਮ ਕੀਤਾ ਸਾਡੇ ਗੁਨਾਹਾਂ ਦੀ ਸਜ਼ਾ ਆਪਣੇ ਉੱਤੇ ਚੱਕ ਲਈ ਉਹ ਮੌਤ ਜੋ ਸਾਨੂੰ ਮਿਲਣੀ ਸੀ ਪ੍ਰਭੂ ਯਿਸੂ ਮਸੀਹ ਨੇ ਆਪਣੇ ਸਰੀਰ ਉੱਤੇ ਲੈ ਕੇ ਸਲੀਬ ਉੱਤੇ ਬਲੀਦਾਨ ਹੋ ਗਏ ਇੰਨਾ ਪਿਆਰ ਅਰਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਨੇ ਜਗਤ ਦੇ ਨਾਲ ਅਜਿਹਾਂ ਪ੍ਰੇਮ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਉਹ ਮੌਤ ਹallelujah ਸੋ ਅਗਰ ਤੁਹਾਡੇ ਮਨ 'ਚ ਥੋੜਾ ਵੀ ਸ਼ੱਕ ਹੈ ਤੇ ਅੱਜ ਉਸ ਸ਼ੱਕ ਨੂੰ ਦੂਰ ਕਰ ਦਿਓ ਅਗਰ ਤੁਹਾਨੂੰ ਲੱਗਦਾ ਪਤਾ ਨਹੀਂ ਮੇਰੀ ਗੱਲ ਬਣਨੀ ਆ ਕਿ ਨਹੀਂ ਇਸ ਸ਼ੱਕ ਨੇ ਨਹੀਂ ਬਣਨ ਦੇਣੀ ਹallelujah ਪਰ ਜੇ ਵਿਸ਼ਵਾਸ ਕਰੋਗੇ ਵਚਨ ਚ ਲਿਖਿਆ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ ਜੇ ਤੁਸੀਂ ਅੱਜ ਪੂਰਾ ਵਿਸ਼ਵਾਸ ਕਰ ਲਿਆ ਕਿ ਅੱਜ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਇਆ ਹਾਂ ਮੈਂ ਚੰਗੇ ਹੋ ਕੇ ਜਾਣਾ ਮੈਂ ਬਰਕਤ ਲੈ ਕੇ ਜਾਣੀ ਅੱਜ ਮੈਂ ਆਪਣੀ ਸਾਰੀ ਚਿੰਤਾ ਪਰਮੇਸ਼ਵਰ ਨੂੰ ਦੇ ਦਿੱਤੀ ਅਸੋ ਗੰਭ ਹੈ ਕਿਸੇ ਚੀਜ਼ ਦਾ ਫਿਕਰ ਨਹੀਂ ਕਰਨਾ ਮੇਰੇ ਸਾਰੇ ਫਿਕਰ ਪਰਮੇਸ਼ਵਰ ਨੇ ਕਰਨੇ ਉਹ ਇੰਤਜ਼ਾਮੀ ਪਰਮੇਸ਼ਵਰ ਉਹ ਮੇਰੇ ਲਈ ਇੰਤਜ਼ਾਮ ਕਰੇਗਾ ਮੇਰੇ ਬੱਚਿਆਂ ਨੂੰ ਸੰਭਾਲੇਗਾ ਮੇਰੇ ਘਰ ਨੂੰ ਚਲਾਏਗਾ ਉਹ ਮੈਨੂੰ ਕੰਮ ਕਰਨ ਦੇ ਲਈ ਹਿੰਮਤ ਦੇਵੇਗਾ ਬਲ ਦੇਵੇਗਾ ਜ਼ੋਰ ਦੇਵੇਗਾ ਤੁਹਾਡੇ ਲਈ ਇਦਾਂ ਹੀ ਹੋਊਗਾ ਫਿਕਰ ਨਹੀਂ ਕਰਨਾ ਮੇਰੇ ਸਾਹ ਹallelujah ਕਰਨੇ ਉਹ ਇੰਤਜ਼ਾਮ ਅਜੋ ਆਪਾਂ ਦੇਖੀਏ ਪਿਉ ਤੇ ਬਾਈਬਲ ਦੇ ਵਿੱਚੋਂ ਇੰਤਜ਼ਾਮ ਕਰੇਗਾ ਮੇਰੇ ਬੱਚਾ ਦੂਜਾ ਇਤਿਹਾਸ ਦੀ ਕਿਤਾਬ ਉਹ ਚਲਾਏਗਾ ਉਹਦਾ 20 ਅਧਿਆਏ ਤੇ ਉਹਦੀ 15 ਨੰਬਰ ਪੰਕਤੀ ਚ ਇਦਾਂ ਲਿਖਿਆ ਆ ਅਤੇ ਉਹ ਸਾਖਿਆ ਹੈ ਯਹੂਦਾ ਤੇ ਯਰੂਸ਼ਲਮ ਦੇ ਵਸਨੀਕ ਅਤੇ ਇਹ ਪਾਸ਼ਾ ਯੋਸ਼ਾਫਾਟ ਤੁਸੀਂ ਸਾਰੇ ਸੁਣੋ ਯਹੋਵਾ ਤੁਹਾਨੂੰ ਇਉਂ ਆਖਦਾ ਹੈ ਕਿ ਤੁਸੀਂ ਇਸ ਵੱਡੇ ਦਲ ਦੇ ਕਾਰਨ ਨਾ ਡਰੋ ਨਾ ਘਬਰਾਓ ਕਿਉਂ ਜੋ ਇਹ ਲੜਾਈ ਤੁਹਾਡੀ ਨਹੀਂ ਸਗੋ ਪਰਮੇਸ਼ਵਰ ਦੀ ਹੈ ਹallelujah ਜਦੋਂ ਯੋਸ਼ਾਫਾਟ ਤੇ ਉਹਦੇ ਲੋਕਾਂ ਦੇ ਉੱਤੇ ਇੱਕ ਹੋਰ ਪਾਸ਼ਾ ਦੀ ਫੌਜ ਜਿਹੜੀ ਆ ਉਹ ਚੜ੍ਹਾਈ ਕਰਨ ਵਾਸਤੇ ਆ ਰਹੀ ਸੁਣੀ ਉਹਨਾਂ ਨੇ ਤੇ ਉਹ ਘਾਬਰ ਗਏ ਬਹੁਤ ਜ਼ਿਆਦਾ ਉਹਨਾਂ ਨੇ ਕਿਹਾ ਅਸੀਂ ਤਾਂ ਸਾਰੇ ਸਿਪਾਹੀ ਕੀ ਸਾਰੀ ਕੌਮ ਹੀ ਰਲ ਜਾਈਏ ਤਾਂ ਅਸੀਂ ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ ਤਾਂ ਇਹ ਹੋਸ਼ਾ ਫਾਟ ਪਰਮੇਸ਼ਵਰ ਦੇ ਅੱਗੇ ਗਿਆ ਉਹਨੇ ਪਰਮੇਸ਼ਵਰ ਦੇ ਦਰ ਦੇ ਉੱਤੇ ਆਪਣਾ ਤਾਜ ਵੀ ਲਾ ਕੇ ਰੱਖ ਦਿੱਤਾ ਪਰਮੇਸ਼ਵਰ ਅੱਗੇ ਝੁਕਿਆ ਤੁਨੇ ਕਿਆ ਤੂੰ ਸਭ ਕੁਝ ਕਰਨ ਦੀ ਸਮਰਥ ਰੱਖਣ ਵਾਲਾ ਪਰਮੇਸ਼ਵਰ ਆ ਤੇਰੇ ਹੁਕਮ ਨਾਲ ਤਾਂ ਅਸਮਾਨ ਦੇ ਤਾਰੇ ਟਿਕੇ ਹੋਏ ਆ ਤੇਰੇ ਹੁਕਮ ਦੇ ਨਾਲ ਚੰਨ ਸੂਰਜ ਸਭ ਕੁਝ ਅਸਮਾਨ ਚ ਟਿਕੇ ਹੋਏ ਤੂੰ ਹੀ ਪਾਣੀ ਦੀਆਂ ਹੱਦਾਂ ਨੂੰ ਜੜਾਇਆ ਠਹਿਰਾਇਆ ਹੋਇਆ ਆ ਤੂੰ ਸਭ ਕੁਝ ਕਰ ਸਕਦਾ ਆ ਪਰਮੇਸ਼ਵਰ ਤੇ ਮੈਂ ਇਹ ਯੁੱਧ ਜਿਹੜਾ ਆ ਇਹ ਮੈਂ ਤੇਰੇ ਹੱਥਾਂ ਵਿੱਚ ਦਿੰਨਾ ਆ ਇਹ ਲੜਾਈ ਤੇਰੇ ਹੱਥਾਂ ਵਿੱਚ ਦਿੰਨਾ ਆ ਤਾਂ ਪਰਮੇਸ਼ਵਰ ਨੇ ਇੱਕ ਨਵੀ ਦੇ ਰਹੀਂ ਆਪਣੇ ਇੱਕ ਜਾਂਦੇ ਰਹੀਂ ਇਹ ਜਵਾਬ ਦਿੱਤਾ ਯੋਸ਼ਾਫਾਟ ਨੂੰ ਕਹਿੰਨਾ ਹੈ ਕਿ ਹੁਦਾ ਤੇ ਯਰੂਸ਼ਲਮ ਦੇ ਵਸਨੀਕ ਹੈ ਪਾਸ਼ਾ ਯੋਸ਼ਾਫਾਟ ਤੁਸੀਂ ਸਾਰੇ ਸੁਣੋ ਯਹੋਵਾ ਤੁਹਾਨੂੰ ਐਂ ਆਖਦਾ ਤੁਸੀਂ ਇਸ ਵੱਡੇ ਦਲ ਦੇ ਕਾਰਨ ਨਾ ਡਰੋ ਕੀ ਹੁਕਮ ਹੋਇਆ ਉਹਨਾਂ ਨੂੰ ਤੁਸੀਂ ਉਹ ਬਹੁ ਗਿਣਤੀ ਲੋਕਾਂ ਨੂੰ ਦੇਖ ਕੇ ਨਾ ਡਰੋ ਕਿ ਦਲ ਬੜਾ ਵੱਡਾ ਹੈ ਜਿਹੜਾ ਸਾਡੇ ਤੇ ਚੜਾਈ ਕਰਕੇ ਆ ਰਿਹਾ ਹੈ ਕਿ ਕਹਿੰਦਾ ਨਾ ਘਬਰੋ ਤੁਸੀਂ ਘਬਰਾਓ ਨਾ ਕਿਉਂ ਜਿਹੜੇ ਲੜਾਈ ਤੁਹਾਡੀ ਨਹੀਂ ਸਗੋ ਪਰਮੇਸ਼ਵਰ ਦੀ ਹੈ ਹallelujah ਪਰਮੇਸ਼ਵਰ ਨੇ ਕਹਿਆ ਇਹ ਲੜਾਈ ਤੁਹਾਡੀ ਨਹੀਂ ਆ ਇਹ ਲੜਾਈ ਮੇਰੀ ਆ ਅੱਜ ਜੇਰੇ ਵਚਨ ਤੁਹਾਡੇ ਕੰਨਾਂ ਵਿੱਚ ਪੈ ਰਿਆ ਤੁਸੀਂ ਇਸ ਵਚਨ ਨੂੰ ਸੁਣ ਰਹੇ ਹੋ ਤਾਂ ਅੱਜ ਪਰਮੇਸ਼ਵਰ ਤੁਹਾਨੂੰ ਇਹ ਗੱਲ ਕਹਿ ਰਹੇ ਆ ਤੁਸੀਂ ਆਪਣੀ ਵੱਡੀ ਮੁਸੀਬਤ ਦੇਖ ਕੇ ਨਾ ਡਰੋ ਤੁਸੀਂ ਆਪਣੇ ਵੱਡੇ ਕਰਜ਼ੇ ਦੇਖ ਕੇ ਨਾ ਘਬਰਾਓ ਤੁਸੀਂ ਗਰੀਬੀ ਨੂੰ ਦੇਖ ਕੇ ਨਾ ਡਰੋ ਤੁਸੀਂ ਆਪਣੀ ਬਿਮਾਰੀ ਆਪਣੀਆਂ ਰਿਪੋਰਟਾਂ ਦੇਖ ਕੇ ਨਾ ਡਰੋ ਜਿਹੜੇ ਲੋਕੀ ਤੁਹਾਨੂੰ ਸਤਾਉਂਦੇ ਆ ਤੁਸੀਂ ਉਹਨਾਂ ਤੋਂ ਨਾ ਡਰੋ ਨਾ ਘਬਰਾਓ ਇਹ ਲੜਾਈ ਤੁਹਾਡੀ ਨਹੀਂ ਹੈ ਲੜਾਈ ਪਰਮੇਸ਼ਵਰ ਦੀ ਆ ਹallelujah ਇਸ ਲਈ ਅੱਜ ਆਪਣੇ ਮਨ ਚੋਂ ਸਾਰਾ ਡਰ ਕੱਢ ਦਿਓ ਸਾਰਾ ਭਰਮ ਕੱਢ ਦਿਓ ਉਹ ਦਰਦਾਂ ਜਿਹੜੀਆਂ ਤੁਹਾਡੇ ਸਰੀਰ ਵਿੱਚ ਹੋ ਰਹੀਆਂ ਉਹਨਾਂ ਤੋਂ ਡਰਨਾ ਬੰਦ ਕਰ ਦਿਓ ਉਹ ਜੋ ਰਿਪੋਰਟਾਂ ਦੇ ਵਿੱਚ ਆ ਗਿਆ ਹੈ ਗਲਤ ਉਤੋਂ ਡਰਨਾ ਬੰਦ ਕਰ ਦਿਓ ਉਹ ਅੱਖਰ ਜੋ ਡਾਕਟਰਸ ਨੇ ਤੁਹਾਡੇ ਜੀਵਨ ਦੇ ਵਿੱਚ ਬੋਲ ਦਿੱਤੇ ਆ ਇਹ ਜਿਹੜੀ ਬਿਮਾਰੀ ਆ ਇਹਦਾ ਇਲਾਜ ਔਖਾ ਆ ਹੋ ਨਹੀਂ ਸਕਦਾ ਥੋੜਾ ਜਿਹਾ ਰਹਿ ਗਿਆ ਆ ਜਾਂ ਤੁਹਾਡੇ ਆਪਣੇ ਕਮੰਡ ਨੂੰ ਲਾ ਦਿਓ ਤੁਸੀਂ ਆਪਣੇ ਅੰਦਰ ਜਿਹੜੀ ਤੁਹਾਡੇ ਮੈਂ ਆ ਉਸ ਮੈਂ ਨੂੰ ਤਿਆਗ ਦਿਓ ਪਰਮੇਸ਼ਵਰ ਦੇ ਅੱਗੇ ਸਮਰਪਣ ਕਰੋ ਨੀਵੇਂ ਹੋ ਜਾਓ ਪਰਮੇਸ਼ਵਰ ਦੇ ਅੱਗੇ ਝੁਕ ਜਾਓ ਜਦੋਂ ਤੁਸੀਂ ਪਰਮੇਸ਼ਵਰ ਦੇ ਅੱਗੇ ਝੁਕੋਗੇ ਜਦੋਂ ਖੁਮੰਡ ਨੂੰ ਛੱਡ ਦਿਓਗੇ ਤਦ ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰੂਗੇ ਤੇ ਤੁਹਾਡੀਆਂ ਲੜਾਈਆਂ ਲੜਨਗੇ ਅਰ ਜੇ ਦੀਆਂ ਲੜਾਈਆਂ ਪਰਮੇਸ਼ਵਰ ਲੜਦਾ ਉਹ ਲੜਾਈ ਕਦੀ ਹਾਰ ਨਹੀਂ ਹੁੰਦੀ ਉਹ ਜਿੱਤ ਦਿੰਦਾ ਹੈ ਹallelujah ਲੜਾਈ ਉਹ ਲੜਦਾ ਹੈ ਫਤਿਹ ਉਹ ਆਪਣੇ ਲੋਕਾਂ ਨੂੰ ਦੇ ਦਿੰਦਾ ਹੈ ਹallelujah ਪਰ ਜਦੋਂ ਅਸੀਂ ਆਪਣਾ ਜੋਰ ਲਾਉਨੇ ਆ ਆਪਣੇ ਜੋਰ ਨਾਲ ਲੜਾਈਆਂ ਲੜਦੇ ਫੇਕੀ ਹੁੰਦਾ ਤੁਹਾਡੇ ਸਰੀਰ ਦੇ ਵਿੱਚ ਵੀ ਕਮਜ਼ੋਰੀ ਆਉਂਦੀ ਆ ਤੁਹਾਡੇ ਪੈਸੇ ਦੀ ਵੀ ਕਮਜ਼ੋਰੀ ਆਉਂਦੀ ਆ ਜਦੋਂ ਤੁਸੀਂ ਲੜਾਈ ਲੜਦੇ ਮੈਂ ਮੁਕੱਦਮਾ ਲਾ ਕੇ ਜਿੱਤ ਲੂੰਗਾ ਤੁਹਾਡੇ ਤੋਂ ਤੁਹਾਡਾ ਪੈਸਾ ਵੀ ਲੱਗਦਾ ਆ ਪਤਾ ਨਹੀਂ ਕੀ ਬੰਨਣਾ ਆ ਉਹਦਾ ਤੁਸੀਂ ਸਰੀਰ ਨਾਲ ਲੜਾਈਆਂ ਲੜਦੇ ਆ ਵੱਡ ਟੱਕ ਵੀ ਹੁੰਦੀ ਆ ਜ਼ੋਰਾ ਜ਼ਰਬੀ ਵੀ ਹੁੰਦੀ ਆ ਮੁਕੱਦਮੇ ਵੀ ਹੋ ਜਾਂਦੇ ਆ ਲੜਾਈ ਫੇਰ ਫਤੇ ਨਹੀਂ ਹੁੰਦੀ ਪਰ ਜਿਹੜਾ ਵੀ ਮਸਲਾ ਆ ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਹੱਥ ਵਿੱਚ ਦਿਓ ਜਦੋਂ ਤੁਸੀਂ ਉਸ ਮਸਲੇ ਨੂੰ ਪਰਮੇਸ਼ਵਰ ਦੇ ਹੱਥ ਵਿੱਚ ਦੇ ਦੋਗੇ ਨੁਕਸਾਨ ਵੀ ਕੋਈ ਨਹੀਂ ਹੋਊਗਾ ਫਤਿਹ ਵੀ ਪੱਕੀ ਮਿਲੂਗੀ ਹਾਲੇਲੂਇਆ ਸੋ ਆਜੋ ਆਪ ਅੱਗੇ ਦੇਖਦੇ ਕੂਚ ਦੀ ਕਿਤਾਬ ਉਹਦਾ 14 ਅਧਿਆਇ ਉਹਦੀ 14 ਨੰਬਰ ਪੰਕਤੀ ਕਹਿੰਦਾ ਯਹੋਵਾ ਤੁਹਾਡੇ ਲਈ ਜੰਗ ਕਰੇਗਾ ਪਰ ਤੁਸੀਂ ਚੁੱਪ ਹੀ ਰਹਿਣਾ ਹਾਲੇਲੂਇਆ ਇਤਾਂ ਜਦੋਂ موسی ਆਨੇ ਜਾਣਾ ਸੀਗਾ ਪਰਜਾ ਨੂੰ ਲੈ ਕੇ ਜਿਹੜੀ ਆਜ਼ਾਦੀ ਪ੍ਰਭੂ ਨੇ ਉਹਨਾਂ ਨੂੰ ਦਿੱਤੀ ਸੀਗੀ ਉਹ ਸੁਣੇ ਲਈ ਇਹੇ ਸ਼ਬਦ ਮਿਲਿਆ ਉਹਨਾਂ ਨੂੰ ਕਿ ਤੁਸੀਂ ਨਹੀਂ ਬੋਲਣਾ ਤੁਸੀਂ ਚੁੱਪ ਹੀ ਰਹਿਣਾ ਆ ਤੁਹਾਡੇ ਵੱਟੇ ਤੁਹਾਡਾ ਪਰਮੇਸ਼ਵਰ ਬੋਲੇਗਾ ਤੁਹਾਡੇ ਵੱਟੇ ਤੁਹਾਡੀ ਜੰਗ ਤੁਹਾਡਾ ਪਰਮੇਸ਼ਵਰ ਕਰੇਗਾ ਜਦੋਂ ਮਿਸਰ ਦੇ ਵਿੱਚੋਂ ਬਾਹਰ ਆਏ ਰਾਜੇ ਨੇ ਪਹਿਲਾਂ ਕਹਿ ਦਿੱਤਾ ਜਾਓ ਤੁਸੀਂ ਜਾ ਸਕਦੇ ਆ ਛੇਤੀ ਤਾਂ ਮੰਨਿਆ ਹੀ ਨਹੀਂ ਜਦੋਂ ਤੱਕ ਉਹਦਾ ਆਪਣਾ ਜੇਠਾ ਮੁੰਡਾ ਨਹੀਂ ਮਰ ਗਿਆ ਜਦੋਂ ਤੱਕ ਬਹੁਤ ਸਾਰੀਆਂ ਚੀਜ਼ਾਂ ਦਾ ਨੁਕਸਾਨ ਨਹੀਂ ਹੋ ਗਿਆ ਪਰ ਜਦੋਂ ਉਹਨੇ ਦੇਖਿਆ ਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਸਾਡੇ ਉੱਤੇ ਕਰੋਧਿਤ ਆ ਉਹਨੇ ਕਿਹਾ ਤੁਸੀਂ ਜਾ ਸਕਦੇ ਆ ਜਦੋਂ ਉਹ ਗਏ ਮਿਸਰ ਵਿੱਚੋਂ ਨਿਕਲੇ ਇਜ਼ਰਾਈਲੀ ਫੇਰ ਉਹਦਾ ਦਿਲ ਸਖਤ ਹੋ ਗਿਆ ਤੇ ਉਹਨੇ ਪਿੱਛੇ ਆਪਣੀ ਗੱਡੀ ਵੀ ਕੱਸ ਲਈ ਆਪਣਾ ਰਥ ਘੋੜਾ ਵੀ ਤਿਆਰ ਕਰ ਲਿਆ ਸੈਨਾ ਵੀ ਨਾਲ ਲੈ ਲਈ ਚੜਾਈ ਕਰਕੇ ਇਜ਼ਰਾਈਲੀਆਂ ਦੇ ਵੱਲ ਨੂੰ ਤੁਰ ਪਿਆ ਤੇ ਜਦੋਂ ਇਜ਼ਰਾਈਲੀਆਂ ਨੇ ਘੋੜਿਆਂ ਦੇ ਪੈਰਾਂ ਦੀਆਂ ਆਵਾਜ਼ਾਂ ਸੁਣੀਆਂ ਜਦੋਂ ਉਹਨਾਂ ਨੇ ਉੱਡਦੀ ਧੂੜ ਦੇਖੀ ਉਹਨਾਂ ਦੇ ਦਿਲ ਘਬਰਾ ਗਏ ਉਹ موسی ਦੇ ਖਿਲਾਫ ਵਿੱਚ ਬੋਲਣ ਲੱਗੇ ਕਹਿੰਦੇ ਮਿਸਰ ਚ ਘਬਰਾਂ ਥੋੜੀਆਂ ਸੀ ਸਾਨੂੰ ਮਾਰਨ ਲਈ ਇੱਥੇ ਲੈ ਕੇ ਆਏ ਆ ਅੱਗੇ ਲਾਲ ਸਮੁੰਦਰ ਆ ਪਿੱਛੇ ਫਰੋਨ ਦੀ ਸੈਨਾ ਚੜੀ ਆਉਂਦੀ ਆ ਪਰ ਪਰਮੇਸ਼ਰ ਨੇ ਸ਼ਬਦ ਦਿੱਤਾ ਉਹ ਤੇ ਕਹਿੰਦਾ ਤੁਸੀਂ ਚੁੱਪ ਹੀ ਰਹਿਣਾ ਇਹ ਜਿਹੜੀ ਲੜਾਈ ਆ ਇਹ ਜਿਹੜੀ ਜੰਗ ਆ ਉਹ ਯਹੋਵਾ ਕਰੇਗਾ ਪਰਮੇਸ਼ਰ ਕਰੇਗਾ ਹallelujah ਜਦੋਂ ਪਰਮੇਸ਼ਰ ਨੇ ਮੂਸਾ ਦੇ ਮੂਸਾ ਨੇ ਪਰਮੇਸ਼ਰ ਦੇ ਕੇ ਪ੍ਰਾਰਥਨਾ ਕੀਤੀ ਪਰਮੇਸ਼ਰ ਨੇ ਮੂਸਾ ਨੂੰ ਕਿਹਾ ਜਿਹੜਾ ਤੇਰੇ ਹੱਥ ਚ ਟਾਂਗਾ ਆਇਆ ਨੇ ਪਾਣੀ ਨੂੰ ਛੁਆ ਤੇ ਜਦੋਂ ਮੂਸਾ ਨੇ ਉਹ ਟਾਂਗਾ ਪਾਣੀ ਉੱਤੇ ਲਾਇਆ ਤੇ ਪਾਣੀ ਦੇ ਵਿੱਚੋਂ ਦੀ ਪਰਮੇਸ਼ਰ ਨੇ ਰਾਹ ਬਣਾ ਦਿੱਤਾ ਹallelujah ਔਰ ਉਹ ਸਾਰੇ ਇਜ਼ਰਾਈਲੀ ਸਹੀ ਸਲਾਮਤ ਉਸ ਲਾਲ ਸਮੁੰਦਰ ਦੇ ਵਿੱਚੋਂ ਦੀ ਲੰਘੇ ਜਿਹੜੇ ਉਹਨਾਂ ਦੇ ਪਿੱਛੇ ਉਹਨਾਂ ਨੂੰ ਦਬਾਉਣ ਵਾਸਤੇ ਉਹਨਾਂ ਨੂੰ ਘੇਰਣ ਵਾਸਤੇ ਹਮਲਾ ਕਰਨ ਵਾਸਤੇ ਚੜੇ ਆਉਂਦੇ ਸੀਗੇ ਜਿਵੇਂ ਉਹ ਸਮੁੰਦਰ ਦੇ ਵਿੱਚ ਵੜਦੇ ਜਾਂਦੇ ਸੀ ਸਮੁੰਦਰ ਬੰਦ ਹੁੰਦਾ ਜਾਂਦਾ ਸੀ ਔਰ ਉਹ ਆਪਣੇ ਰਥਾਂ ਘੋੜਿਆਂ ਸਿਪਾਈਆਂ ਸਮੇਤ ਰਾਜਾ ਆਪਣੀ ਸੈਨਾ ਸਮੇਤ ਉਸੇ ਸਮੁੰਦਰ ਦੇ ਵਿੱਚ ਨਾਸ਼ ਹੋ ਗਿਆ ਪਰਮੇਸ਼ਵਰ ਨੇ ਇਹ جنگ ਇਜ਼ਰਾਈਲੀਆਂ ਦੇ ਲਈ ਲੜੀ ਹallelujah ਅੱਜ ਹੋ ਸਕਦਾ ਤੁਹਾਨੂੰ ਲੱਗਦਾ ਹੋਵੇ ਸਾਨੂੰ ਤਾਂ ਕੋਈ ਰਾਹ ਹੀ ਨਹੀਂ ਦੀਦਾ ਸਾਡੇ ਕੋਲੇ ਤਾਂ ਕੋਈ ਇਨਕਮ ਸੋਰਸ ਨਹੀਂ ਹੈਗਾ ਸਾਡੇ ਕੋਲੇ ਤਾਂ ਕਿਸੇ ਪਾਸੇ ਨੂੰ ਭੱਜਣ ਨੂੰ ਰਾਹ ਨਹੀਂ ਆ ਸਾਨੂੰ ਕੋਈ ਉਮੀਦ ਦੀ ਕਰਨ ਨਜ਼ਰ ਨਹੀਂ ਆਉਂਦੀ ਭੋਰਾ ਵੀ ਫਰਕ ਨਜ਼ਰ ਨਹੀਂ ਆਉਂਦਾ ਬਹੁਤ ਦਵਾਈਆਂ ਖਾ ਕੇ ਦੇਖ ਲਿਆ ਆ ਬਹੁ ਹੀਲੇ ਵਸੀਲੇ ਲਾ ਕੇ ਦੇਖ ਲਿਆ ਕੋਸ਼ ਨਹੀਂ ਹੋ ਰਿਹਾ ਪਿੱਛੇ ਨੂੰ ਦੇਖਦੇ ਬਿਮਾਰੀ ਨਜ਼ਰ ਆਉਂਦੀ ਆ ਕਿ ਹੋਰ ਚੜੀ ਆਉਂਦੀ ਆ ਕਦੀ ਬੈਂਕ ਵਾਲੇ ਆਣ ਕੇ ਸਤਾ ਰਹੇ ਆ ਕਦੀ ਮੁਕਦਮਿਆਂ ਦਾ ਜ਼ੋਰ ਭਾਰੀ ਹੋਇਆ ਜਾਪਦਾ ਆ ਪਰ ਇਹੋ ਜੇ ਹਾਲਤ ਦੇ ਵਿੱਚ ਕੁੜਕੜ ਨਹੀਂ ਕਰਨਾ ਇਹੋ ਜੇ ਹਾਲਤ ਦੇ ਵਿੱਚ ਇਹ ਨਹੀਂ ਕਹਿਣਾ ਰੱਬਾ ਤੂੰ ਕਿੱਥੇ ਆ ਤੂੰ ਸਾਨੂੰ ਦੇਖਦਾ ਕਿਉਂ ਨਹੀਂ ਕੁਝ ਵੀ ਉਹਦੇ ਵਿਰੁੱਧ ਨਹੀਂ ਬੋਲਣਾ ਇਸ ਹਾਲਤ ਵਿੱਚ ਇਹੀ ਕਹਿਣਾ ਪ੍ਰਭੂ ਮੈਂ ਚੁੱਪੀ ਆ ਮੈਂ ਵੇਟ ਕਰ ਰਿਆ ਆ ਕਿਉਂਕਿ ਤੁਸੀਂ ਮੇਰੀ ਲੜਾਈ ਨੂੰ ਲੜਨ ਵਾਲੇ ਪਰਮੇਸ਼ਵਰ ਆ ਜਿਵੇਂ ਤੁਸੀਂ ਇਜ਼ਰਾਈਲੀਆਂ ਦੇ ਅੱਗੇ ਸਮੁੰਦਰ 'ਚੋਂ ਰਾਹ ਬਣਾਇਆ ਮੇਰੇ ਅੱਗੇ ਵੀ ਤੁਸੀਂ ਬਣਾ ਰਹੇ ਆ ਕਈ ਵਾਰੀ ਅਸੀਂ ਬਹੁਤ ਕਾਲੇ ਹੋ ਜਾਂਦੇ ਆ ਬਹੁਤ ਚੀਜ਼ਾਂ ਕਾਲੇਪਨ ਚ ਅਸੀਂ ਨੌਨਸੈਂਸ ਬੋਲ ਦਿੰਨੇ ਆ ਗਲਤ ਬੋਲ ਦਿੰਨੇ ਆ ਤੁਹਾਨੂੰ ਪਤਾ ਸਾਡੀਆਂ ਸਾਡੇ ਮੂੰਹ ਦੇ ਜਿਹੜੇ ਅਲਫਾਜ਼ ਆ ਇਹ ਹੀ ਸਾਡੀ ਜ਼ਿੰਦਗੀ ਵਿੱਚ ਆਉਣ ਵਾਲੀ ਬਰਕਤ ਨੂੰ ਰੋਕ ਦਿੰਦੇ ਆ ਇਹ ਹੀ ਸਾਡੀ ਜ਼ਿੰਦਗੀ ਵਿੱਚ ਪਰਮੇਸ਼ਵਰ ਦੀ ਕਿਰਪਾ ਨੂੰ ਰੋਕਦੇ ਆ ਪਰ ਜੇ ਇਹ ਹੀ ਅੱਖਰ ਸਹੀ ਬੋਲ ਦਿੱਤੇ ਜਾਣ ਰੁਕੀ ਹੋਈ ਬਰਕਤ ਛੱਟ ਦੇਣੀ ਤੁਹਾਡੀ ਜ਼ਿੰਦਗੀ 'ਚ ਆ ਜਾਂਦੀ ਆ ਤੇ ਰੁਕੀ ਹੋਈ ਕਿਰਪਾ ਫੇਰ ਤੋਂ ਸ਼ੁਰੂ ਹੋ ਜਾਂਦੀ ਆ ਸਿਆਣੀ ਕੀ ਕਹਿੰਦੇ ਹੁੰਦੇ ਪਹਿਲਾਂ ਤੋਲੋ ਫੇਰ ਬੋਲੋ ਉਹਦਾ ਮਤਲਬ ਕੀ ਆ ਜੋ ਵੀ ਤੁਸੀਂ ਬੋਲਣਾ ਆ ਉਹ ਪੂਰਾ ਹੋਣਾ ਆ ਜੇ ਤੁਸੀਂ ਕਹਿੰਦੇ ਆ ਰੱਬਾ ਤੂੰ ਨਹੀਂ ਸਾਡੀ ਸਾਰ ਲੈਂਦਾ ਫਿਰ ਤੁਹਾਡੇ ਲਈ ਇਹੀ ਪੂਰਾ ਹੋਣਾ ਆ ਤੇ ਜੇ ਤੁਸੀਂ ਇਹ ਕਹਿੰਦੇ ਆ ਪਰਮੇਸ਼ਰ ਮੇਰਾ ਭਰੋਸਾ ਤੁਹਾਡੇ ਉੱਤੇ ਆ ਅੱਜ ਤੱਕ ਤੁਸੀਂ ਬਚਾਇਆ ਅੱਗੇ ਵੀ ਤੁਸੀਂ ਸਭ ਕੁਝ ਕਰਨਾ ਫੇਰ ਤੁਹਾਡੇ ਲਈ ਇਹੇ ਹੋਣਾ ਆ ਜਿਵੇਂ ਤੁਸੀਂ ਕਹਿਣਾ ਹੈ ਉਵੇਂ ਹੀ ਹੋਣਾ ਕਿਉਂਕਿ ਵਚਨ ਚ ਲਿਖਿਆ ਮੈਂ ਤੇਰੇ ਬੁੱਲਾਂ ਦਾ ਫਲ ਉਤਪਨ ਕਰਾਂਗਾ ਜੋ ਅਖਰ ਤੁਸੀਂ ਆਪਣੇ ਮੂੰਹ ਚੋਂ ਕੱਢਣੇ ਆ ਉਹੀ ਹੋਈ ਜਾਣੇ ਆ ਸੋ ਇਸ ਲਈ ਬਹੁਤ ਸੋਚ ਕੇ ਬੋਲਣਾ ਜੋ ਤੁਸੀਂ ਆਪਣੇ ਨਿਆਣੇ ਉੱਤੇ ਬੋਲਣਾ ਹੈ ਉਹੀ ਨਿਆਣੇ ਦੇ ਜੀਵਨ 'ਚ ਹੋਣ ਲੱਗ ਜਾਣਾ ਜੋ ਤੁਸੀਂ ਆਪਣੇ ਪਤੀ ਦੇ ਬਾਰੇ ਬੋਲਣਾ ਉਹੀ ਪਤੀ ਦੇ ਜੀਵਨ 'ਚ ਹੋਣ ਲੱਗ ਜਾਣਾ ਜੋ ਤੁਸੀਂ ਆਪਣੀ ਪਤਨੀ ਦੇ ਬਾਰੇ ਵਿੱਚ ਬੋਲੋਗੇ ਉਹੀ ਪਤਨੀ ਦੇ ਜੀਵਨ 'ਚ ਹੋਣਾ ਜੋ ਤੁਸੀਂ ਆਪਣੇ ਇਨ-ਲॉज ਦੇ ਸਹੁਰਿਆਂ ਦੇ ਬਾਰੇ ਵਿੱਚ ਬੋਲੋਗੇ ਉਹ ਉਹਨਾਂ ਦੇ ਜੀਵਨ 'ਚ ਤੁਹਾਡੇ ਲਈ ਹੋਣਾ ਹੈ ਇਹ ਤੁਹਾਡੇ ਤੇ ਆ ਤੁਸੀਂ ਆਪਣੇ ਹਾਲਾਤ ਕਿਹੋ ਜਿਹਾ ਬਣਾਉਣਾ ਚਾਹੁੰਦੇ ਆ ਜੇ ਤੁਸੀਂ ਚਾਹੁੰਦੇ ਆ ਤੁਹਾਡੇ ਨਿਆਣੇ ਅਫਸਰ ਬਣਨ ਤੁਸੀਂ ਚਾਹੁੰਦੇ ਆ ਤੁਹਾਡੇ ਜਾਣੇ ਬਹੁਤ ਕਮਾਈਆਂ ਕਰਨ ਦਿਨ ਚ ਇੱਕ ਵਾਰੀ ਉਹਨਾਂ ਨੂੰ ਅਸੀਸ ਜ਼ਰੂਰ ਦਿਆ ਕਰੋ ਜ਼ਰੂਰ ਉਹਨਾਂ ਲਈ ਪ੍ਰਾਰਥਨਾ ਕਰਿਆ ਕਰੋ ਕਿਆ ਕਰੋ ਕਿ ਪਰਮੇਸ਼ਵਰ ਤੁਹਾਨੂੰ ਤਰੱਕੀਆਂ ਬਖਸ਼ੇ ਪਰਮੇਸ਼ਵਰ ਤੁਹਾਨੂੰ ਬੁਲੰਦੀਆਂ ਤੇ ਲੈ ਕੇ ਜਾਏ ਪਰਮੇਸ਼ਵਰ ਤੁਹਾਨੂੰ ਸੰਭਾਲੇ ਪਰਮੇਸ਼ਵਰ ਤੁਹਾਨੂੰ ਨੇਕ ਬੁੱਧ ਦੇਵੇ ਪ੍ਰਭੂ ਤੁਹਾਡੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਪਾਏ ਪ੍ਰਭੂ ਤੁਹਾਨੂੰ ਸਕੂਲ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਟਾਪਰ ਬਣਾਏ ਜੋ ਤੁਸੀਂ ਆਪਣੇ ਬੱਚਿਆਂ ਦੀ ਲਾਈਫ ਵਿੱਚ ਚਾਹੁੰਦੇ ਹੋ ਉਹਨਾਂ ਨੂੰ ਬLES ਕਰੋ ਉਹਨਾਂ ਨੂੰ ਨਕੰਮੇ ਕਹਿਣਾ ਜਾਂ ਗਾਲਾਂ ਕੱਢਣੀਆਂ ਬਦਮਾਗ ਕਹਿਣਾ ਇਹ ਸਭ ਕਹਿਣਾ ਬੰਦ ਕਰ ਦਿਓ ਬਹੁਤ ਸਾਰੀਆਂ ਭੈਣਾਂ ਆਪਣੇ ਆਦਮੀਆਂ ਨੂੰ ਕਹਿੰਦੀਆਂ ਰਹਿਣੀਆਂ ਇਹ ਨਹੀਂ ਕਦੀ ਸੁਧਰ ਸਕਦਾ ਤੇ ਫਿਰ ਸਾਰੀ ਉਮਰ ਉਹਦਾ ਅਤਿਆਚਾਰ ਆਪਣੇ ਉੱਤੇ ਸਹਿੰਦੀਆਂ ਆ ਕਿਉਂ ਮਨਫਸਤ ਕੀ ਕਰ ਰਹੀ ਆ ਇਹ ਕਦੀ ਸੁਧਰ ਹੀ ਨਹੀਂ ਸਕਦਾ ਜੇ ਤੁਸੀਂ ਪ੍ਰਾਰਥਨਾ ਕਰੋਗੇ ਔਰ ਨਾਲ ਇਹ ਵੀ ਕਹੋਗੇ ਕਿ ਕਦੀ ਨਹੀਂ ਸੁਧਰ ਸਕਦਾ ਉਹਨੇ ਸੱਚੀ ਕਦੀ ਨਹੀਂ ਸੁਧਰਨਾ ਪਰ ਜੇ ਤੁਸੀਂ ਪ੍ਰਾਰਥਨਾ ਕਰਦੇ ਆ ਭਾਵੇਂ ਉਹ ਨਸ਼ੇ ਕਰਦਾ ਆ ਭਾਵੇਂ ਵਿਭਚਾਰ ਕਰਦਾ ਆ ਭਾਵੇਂ ਅਤਿਆਚਾਰ ਕਰਦਾ ਆ ਤੁਸੀਂ ਉਹਦੇ ਲਈ ਸਹੀ ਬੋਲਣਾ ਸ਼ੁਰੂ ਕਰੋ ਪਰਮੇਸ਼ਵਰ ਦੀ ਕਿਰਪਾ ਇਹਦੇ ਜੀਵਨ ਚ ਹੋ ਰਹੀ ਆ ਇਹ ਹਰੇਕ ਬਦੀ ਵਿੱਚੋਂ ਪ੍ਰਭੂ ਇਹਨੂੰ ਬਾਹਰ ਕੱਢ ਰਿਹਾ ਸੱਚਮੁੱਚ ਇਹ ਪਰਮੇਸ਼ਵਰ ਦਰ ਚੁਣਿਆ ਹੋਇਆ ਇੱਕ ਗਵਾਹ ਆ ਜੋ ਬਹੁਤ ਜਲਦ ਪਰਮੇਸ਼ਵਰ ਦੀ ਮਹਿਮਾ ਲਈ ਖੜਾ ਹੋ ਰਿਹਾ ਆ ਔਰ ਤੁਸੀਂ ਦੇਖਿਓ ਤੁਹਾਡੀਆਂ ਪ੍ਰਾਰਥਨਾਵਾਂ ਤੁਹਾਡੇ ਬੋਲੇ ਹੋਏ ਅੱਖਰ ਕਿਵੇਂ ਤੁਹਾਡੇ ਘਰ ਦੀ ਸੁਖ ਸ਼ਾਂਤੀ ਨੂੰ ਬਹਾਲ ਕਰੂਗੇ ਆਪਾਂ ਸਿੱਖਣਾ ਆ ਤੇ ਬਹੁਤ ਸਾਰੇ ਭਰਾ ਇਦਾਂ ਹੀ ਕਹਿੰਦੇ ਰਹਿਣਗੇ ਇਹ ਤਾਂ ਕਚੰਜੀ ਆ ਇਹਨੂੰ ਤਾਂ ਅਕਲ ਹੈ ਨਹੀਂ ਇਹਨੂੰ ਖਾਣਾ ਨਹੀਂ ਬਣਾਉਣਾ ਆਉਂਦਾ ਇਹਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ ਬਦਮਾ ਕਿਸੇ ਥਾਂ ਦੀ ਕੀ ਤੁਸੀਂ ਕਿਸੇ ਸ਼ੁਰੂ ਕਰ ਦੋ ਔਰ ਕਹਿਣਾ ਸ਼ੁਰੂ ਕਰ ਦਿਓ ਕਿ ਪਰਮੇਸ਼ਵਰ ਦੀ ਕਿਰਪਾ ਇਹਦੇ ਉੱਤੇ ਬਹੁਤ ਆ ਪਤਵੰਤ ਸਤਰੀ ਵਾਲਾ ਕੈਰੈਕਟਰ ਇਹਦੀ ਲਾਈਫ ਦੇ ਵਿੱਚ ਆ ਸੱਚੀ ਹੈ ਜੇ ਇਸ ਕੰਮ ਨੂੰ ਹੱਥ ਪਾਉਂਦੀ ਆ ਪ੍ਰਭੂ ਉਹਨੂੰ ਸਫਲ ਕਰਦੇ ਆ ਜਦੋਂ ਇਹ ਖਾਣਾ ਬਣਾਉਂਦੀ ਪਰਮੇਸ਼ਵਰ ਨੇ ਇਹਦੇ ਹੱਥਾਂ 'ਚ ਲੱਜਤ ਪਾਈ ਆ ਇਹ ਘਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਚਲਾਉਂਦੀ ਆ ਇਹ ਸੱਚਿਆਰੀ ਔਰਤ ਆ ਇਹ ਪਤਵੰਤ ਸਤਰੀ ਆ ਤੁਸੀਂ ਦੇਖਿਓ ਦਿਨਾਂ 'ਚ ਹੀ ਫਰਕ ਪੈਣ ਲੱਗ ਜਾਣਾ ਉਹਨੂੰ ਉਹਦੇ ਸੁਭਾਅ ਨੂੰ ਫਰਕ ਪੈਣ ਲੱਗ ਜਾਣਾ ਉਹਦੇ ਕੰਮਾਂ ਨੂੰ ਫਰਕ ਪੈਣ ਲੱਗ ਜਾਣਾ ਤੁਹਾਡੇ ਤੇ ਆ ਤੁਸੀਂ ਆਪਣੇ ਘਰ ਨੂੰ ਕਿਵੇਂ ਦਾ ਬਣਾਉਣਾ ਹੈ ਜੇ ਇਸ ਵੀ ਕੰਮ ਵਿੱਚ ਤੁਸੀਂ ਪਰਮੇਸ਼ਵਰ ਨੂੰ ਲੈ ਕੇ ਆਓਗੇ ਤੁਸੀਂ ਉਸ ਕੰਮ ਦੇ ਵਿੱਚ ਹਰ ਹਾਲ ਦੇ ਵਿੱਚ ਜਿਹੜਾ ਆ ਉਹ ਸਫਲ ਹੋ ਜਾਓਗੇ